ਇਹਦੇ 'ਚ ਦੋ ਗਾਨੀ ਵਾਲੀਆਂ ਘੁੱਗੀਆਂ, ਉਹ ਗਿਆ ਬਈ ਇੱਕ, ਦੇਖੋ ਆਹ ਦੋ ਤਿੰਨ।
ਆ ਉਹ ਉੱਡ ਗਿਆ, ਉਹ ਉੱਡ ਗਿਆ। ਦਿਲ ਨੂੰ ਬਹੁਤ ਸਕੂਨ ਦੇਣ ਵਾਲੀ ਵੀਡੀਓ ਬਣਾਉਣ ਲੱਗਿਆ ਸੱਜਣੋ। ਬਹੁਤ ਸਾਰੇ ਲੋਕ ਆ ਜਿਹੜੇ ਖੁਦ ਨੂੰ ਐਂਟਰਟੇਨ ਕਰਨ ਲਈ ਆਪਣੇ ਮਤਲਬ ਨਾ ਪੰਛੀਆਂ ਨੂੰ ਕੈਦ ਕਰ ਲੈਂਦੇ ਆ, ਤੇ ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਦਾ ਮਨ ਭਰ ਜਾਂਦਾ ਤਾਂ ਫਿਰ ਉਹਨਾਂ ਨੂੰ ਫਿਰ ਉਹਨਾਂ ਨੂੰ ਬਿਲਕਣ ਵਾਸਤੇ ਉਵੇਂ ਹੀ ਛੱਡ ਦਿੰਦੇ ਆ। ਤਾਂ ਬਹੁਤ ਵਾਰ ਕੀ ਹੁੰਦਾ ਕਿ ਬਹੁਤ ਸਾਰੇ ਜਾਨਵਰ ਜਿਹੜੇ ਆਪਣੇ ਕੀਤੇ ਵੇ ਵਿਕਾਸ ਦੀ ਭੇਟ ਚੜ੍ਹ ਜਾਂਦੇ ਆ, ਕੋਈ ਪੱਖੇ 'ਚ ਵੜ ਵੱਜ ਜਾਂਦਾ, ਕੋਈ ਡੋਰ ਦੇ ਵਿੱਚ ਆ ਜਾਂਦਾ, ਕੋਈ ਹੋਰ ਆ ਜਾਂਦਾ। ਪਰ ਇੱਕ ਆਹ ਸੱਜਣ ਵੀ ਹੈਗਾ ਯਾਰ, ਜਿਹੜਾ ਸੱਜਣ ਕੈਦ ਨਹੀਂ ਕਰਦਾ ਪੰਛੀਆਂ ਨੂੰ, ਤਾਂ ਉਹਨਾਂ ਨੂੰ ਉਹਨਾਂ ਦੀ ਉਡਾਨ ਵਾਪਸ ਦੇ ਦਿੰਦਾ। ਜੇ ਚਾਹੇ ਉਹ ਤੋਤੇ ਰੱਖੇ ਵੇ ਲੋਕਾਂ ਦੇ ਹੋਣ ਤਾਂ ਉਹਨਾਂ ਨੂੰ ਵੀ ਕੋਸ਼ਿਸ਼ ਕਰਦਾ ਵੀ ਉਹਨਾਂ ਨੂੰ ਵੀ ਵਾਪਸ ਦਿੱਤਾ ਜਾਵੇ। ਆਹ ਦੇਖੋ ਕਬੂਤਰ ਵੀ ਰੱਖੇ ਆ ਨਾ, ਤਾਂ ਖੁੱਲੇ 'ਚ ਰੱਖੇ ਹੋਏ ਆ ਕਿ ਜੇ ਇਹ ਚਾਹਣ ਤਾਂ ਇਹ ਆਪਦਾ ਉੱਡ ਕੇ ਜਾ ਸਕਦੇ ਆ, ਨਹੀਂ ਤਾਂ ਆਪਦੀ ਆਜ਼ਾਦ ਜ਼ਿੰਦਗੀ ਆ ਜਿਹੜੀ ਆਨੰਦ ਵਾਲੀ ਜ਼ਿੰਦਗੀ ਆ ਇਹ ਬਤੀਤ ਕਰਦੇ ਆ। ਇਹਨਾਂ ਕੋਲ ਇੱਕ ਕਬੂਤਰ ਵੀ ਆ ਬਾਈ ਕੋਲੇ, ਜਸਪਾਲ ਕੋਲੇ, ਜਿਹੜਾ ਕਬੂਤਰ ਮਤਲਬ ਪੂਰਾ ਆਪਦੀ ਨਜ਼ਾਰੇ ਨਾਲ ਜ਼ਿੰਦਗੀ ਬਿਤਾਉਂਦਾ। ਜੇ ਮੋਟਰਸਾਈਕਲ ਤੇ ਜਾਂਦਾ ਨਾਲ ਮੋਟਰਸਾਈਕਲ ਤੇ ਤੁਰਿਆ ਫਿਰਦਾ, ਜੇ ਘੋੜੇ ਤੇ ਜਾਂਦਾ ਘੋੜੇ ਤੇ, ਐਵੇਂ ਨਾ ਜਸਪਾਲ?
ਹਾਂ ਆਈ ਆ ਬਈ।
ਤੇ ਅੱਜ ਆਪਾਂ ਸਭ ਤੋਂ ਵੱਡੀ ਸਕੂਨ ਦੇਣ ਵਾਲੀ ਗੱਲ ਇਹ ਆ ਵੀ ਆਪਾਂ ਪੰਛੀ ਆਜ਼ਾਦ ਕਰਨੇ ਆ।
ਹਾਂ
ਤੇ ਇਹ ਕਿਉਂ ਮੇਰੇ ਤੋਂ ਕਿਉਂ ਕਰਾ ਰਿਹਾ? ਕਿਉਂਕਿ ਮੈਂ ਜਸਪਾਲ ਨਾਲ ਇੱਕ ਵਾਅਦਾ ਕਰਕੇ ਗਿਆ ਸੀ, ਜਦੋਂ ਜਸਪਾਲ ਦੀ ਇੱਥੇ ਸੇਵਾ ਦੇਖੀ ਮੈਂ ਪੰਛੀਆਂ ਦੀ, ਤਾਂ ਮੈਂ ਜਸਪਾਲ ਨਾਲ ਵਾਅਦਾ ਕਰਕੇ ਗਿਆ ਯਾਰ ਮੈਂ ਪੰਛੀ ਵੇਚਣ ਵਾਲੀ ਵੀਡੀਓ ਨਹੀਂ ਕਰਿਆ ਕਰੂੰਗਾ ਯਾਰ, ਵੀ ਮੈਂ ਕਮਰਸ਼ੀਅਲ ਬੰਦਾ ਬੇਸ਼ੱਕ, ਹਾਂ ਤੇ ਮੈਂ ਕਰੂੰਗਾ ਵੀ ਨਹੀਂ, ਹਨਾ, ਮੈਂ ਵਾਅਦਾ ਕੀਤਾ ਸੀ।
ਹੂੰ ਹੂੰ ਹਾਂ, ਤੇ ਕੀ ਕੀਤੀ ਵੀ ਨਹੀਂ ਹਜੇ ਤਾਈਂ ਆਪਾਂ। ਹਾਂ ਹਾਂ
ਤੇ ਜਸਪਾਲ ਕਹਿੰਦਾ ਫਿਰ ਜੇ ਤੈਨੂੰ ਇਹ ਗੱਲ ਇੰਨਾ ਕੁ ਭਾਵੁਕ ਕਰ ਗਈ ਆ ਤਾਂ ਫਿਰ ਜਿਹੜੇ ਜਾਨਵਰ ਅਗਲੀ ਵਾਰ ਨੂੰ ਆਪਾਂ ਆਜ਼ਾਦ ਕਰਿਆ ਕਰਾਂਗੇ ਉਹ ਤੇਰੇ ਤੋਂ ਕਰਾਇਆ ਕਰਾਂਗੇ।
ਹਾਂ
ਤੇ ਲਿਆਓ ਫਿਰ ਆਪਾਂ ਹੁਣ ਆਜ਼ਾਦ ਕਰੀਏ ਪੰਛੀਆਂ ਨੂੰ।
ਕਰਾਂਗੇ ਹਨਾ ਖੇਤ ਵਾਲੇ ਪਾਸੇ।
ਚਲੋ। ਹਾਂ ਜਸਪਾਲ, ਜਦੋਂ ਜਦੋਂ ਮੰਨ ਲਓ ਤੁਸੀਂ ਆਜ਼ਾਦ ਕਰਦੇ ਆ ਪੰਛੀ, ਇਹ ਵਾਪਸ ਇੱਕ ਵਾਰੀ ਤਾਂ ਇੱਧਰ ਨੂੰ ਆਉਂਦੇ ਹੋਣਗੇ, ਕਹਿੰਦੇ ਹੋਣਗੇ ਤਾੜ ਲਓ।
ਹੂੰ ਹੂੰ ਆਉਂਦੇ ਆ ਬਈ ਇਹ। ਹਾਂ ਇਹ ਆਉਂਦੇ ਆ, ਮੰਨ ਲਓ ਪਿੰਜਰਾ ਜਿਹੜਾ ਆਪਣਾ ਮਗਰਲਾ, ਤੇ ਪਿੰਜਰੇ ਤੇ ਕਈ ਦਿਨ ਹੀ ਆਉਂਦੇ ਆ, ਤਿੰਨ ਚਾਰ ਦਿਨ ਪੰਜ ਦਿਨ ਲਗਾਤਾਰ ਆਉਣਗੇ।
ਹਾਂ ਹਾਂ
ਫਿਰ ਆਪਾਂ ਬਈ ਜੀ ਆ ਤਾਂ ਸਾਡਾ ਵੀ ਔਖਾ ਹੁੰਦਾ, ਫਿਰ ਆਪਾਂ ਨਾ ਇਹਨਾਂ ਨੂੰ ਬੁਲਾਉਂਦੇ ਨਹੀਂ ਨਾ ਇਹਨਾਂ ਨੂੰ ਕੁਝ ਪਾਈਏ ਇੱਥੇ।
ਹਾਂ
ਫਿਰ ਜੇ ਇੱਥੇ ਪਾਤਾ ਨਾ ਫਿਰ ਇੱਥੋਂ ਦੇ ਗੇਜੇ ਆਣਗੇ ਇਹ, ਤੇ ਨਹੀਂ ਫਿਰ ਹੁਣ ਜਿਵੇਂ ਆਜ਼ਾਦ ਹੈ ਤਾਂ ਇਹ ਆਜ਼ਾਦ ਦੂਜੇ ਪੰਛੀਆਂ ਨਾਲ ਰਹਿਣਾ ਸ਼ੁਰੂ ਕਰ ਦੇਣਗੇ।
ਹਾਂ ਹਾਂ ਹੂੰ ਉਹਨਾਂ ਦੀ ਬੋਲੀ ਸਿੱਖ ਲੈਣਗੇ ਸਾਰਾ ਕੁਛ।
ਹਾਂ ਉਹਨਾਂ ਦੀ ਬੋਲੀ ਸਿੱਖ ਲੈਣਗੇ, ਉਹਨਾਂ ਦੇ ਨਾਲ ਰਹਿਣਾ ਸ਼ੁਰੂ ਕਰ ਦੇਣਗੇ।
ਹਾਂ ਤੇ ਲਓ ਵੀ ਖੋਲੋ। ਕੌਣ ਆ ਬੰਦਾ ਜਿਹੜਾ ਕਿਸੇ ਦੀ, ਜਿਹੜੇ ਬੰਦੇ ਨੇ ਇਹਨਾਂ ਦੀ ਕੈਦ ਖੋਲਤੀ ਨਾ, ਉਹਨਾਂ ਦੀ ਪਤਾ ਨਹੀਂ ਕਿਹੜੀ ਕੈਦ ਕੱਟੀ ਜਾਣੀ ਆ। ਮੈਂ ਜਦੋਂ ਨਾ ਜਸਪਾਲ ਅੰਦਰ ਸੀ ਤੇ ਮੈਂ ਸੱਚੀ ਇਹ ਸੋਚਦਾ ਸੀਗਾ ਕਿ ਯਾਰ ਸ਼ਾਇਦ ਬਾਹਰ ਜਾਣ ਲੱਗਿਆ ਨਾ ਤਾਂ ਸ਼ਾਇਦ ਪਤਾ ਨਹੀਂ ਕਿਹਦੀ ਆਪਾਂ ਕੈਦ।
ਹੂੰ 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 ਹੁਣ ਇਹਦੇ 'ਚ ਦੋ ਗਾਨੀ ਵਾਲੀਆਂ ਘੁੱਗੀਆਂ, ਉਹ ਗਿਆ ਬਈ ਇੱਕ, ਦੇਖੋ ਆਹ ਦੋ ਤਿੰਨ, ਆਹ ਬਈ ਤੋਤੇ ਦੇਖੋ, ਆਹ ਲਾਲ ਮੋਢਿਆਂ ਵਾਲੇ ਤੋਤੇ ਆ।
ਆ ਉਹ ਉੱਡ ਗਿਆ, ਉਹ ਉੱਡ ਗਿਆ। ਹਾਂ ਉਹ ਤੋਤਾ ਉੱਡ ਗਿਆ।
ਤੇ ਆਹ ਇੱਕ ਹੋਰ ਗਿਆ, ਇੱਕ ਆਹ ਬਈ ਚਿੜੀ ਗਈ ਦੇਸੀ।
ਚਲੋ ਚਲੋ ਪੁੱਤ, ਆ ਆ ਚਿੜੀ ਚਿੜੀ ਉੱਡ ਗਈ, ਇਹ ਫੜਨੀ ਪਊਗੀ ਬਾਈ, ਉਹ ਉੱਡ ਨਹੀਂ ਸਕੇ,
ਇਹਨੂੰ ਲਿਆ, ਹਾਂ ਹਾਂ ਇਹਨੂੰ ਲਿਆਉਣਾ ਪਊਗਾ। ਇਹਦਾ ਬਈ ਇੱਕ ਖੰਭ ਤੇ ਮਾੜੀ ਵੱਜੀ ਹੋਈ ਸੀ। ਆਹ ਗਏ ਦੇਖੋ, ਉਹ ਬਈ ਉੱਡੀ ਜਾਂਦੇ ਦੇਖੋ ਅਸਮਾਨ 'ਚ।
ਉਹ ਚੜ ਗਏ।
ਆਹ ਤੋਤੇ ਗਏ, ਗਾਨੀ ਵਾਲੀ ਘੁੱਗੀ ਗਈ।
ਚਲੋ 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 ਪੁੱਤ ਚਲੋ।
ਇਹ
ਹਾਂ, ਇੱਕ ਵਾਰੀ ਤਾਂ ਆਪਣੇ ਉੱਤੇ ਹੀ ਗੇੜੇ ਦੇ।
ਇੱਕ ਆਹ ਹੋਰ ਜਾਊਗਾ, ਇਹ ਗਿਆ ਬਈ, ਉਹ ਦੇਖੋ ਗਿਆ ਗਿਆ ਗਿਆ,
ਫੜ ਗਿਆ, ਫੜ ਗਿਆ, ਫੜ ਗਿਆ, ਫੜ ਗਿਆ, ਰੇਸ ਫੜ ਗਿਆ, ਚੜ ਗਿਆ, ਉਹ ਚੜ ਗਿਆ।
ਆ ਗਿਆ ਬਈ। ਇਹ ਆਜੂ ਆਜੂ, ਉਹ ਉੱਡ ਜੂਗਾ, ਰਹਿੰਦੇ ਨਹੀਂ ਇਹ।
ਹੂੰ, ਉਹ ਗਈ ਬੁਲਬੁਲ, ਉਹ ਗਈ ਬੁਲਬੁਲ, ਉਹ ਗਈ, ਘੁੱਗੀ ਰਹਿ ਗਈ।
ਉਹ ਗਈ ਬਾਈ ਬੁਲਬੁਲ ਗਈ, ਉਹ ਗਈ ਬੁਲਬੁਲ। ਆ ਘੁੱਗੀ ਰਹਿ ਗਈ ਗਾਨੀ ਵਾਲੀ,
ਇਹ ਯਾਰ ਬਹੁਤ ਭਾਲਾ ਭੋਲਾ ਪੰਛੀ ਹੈ ਯਾਰ, ਭਗਤ ਪੰਛੀ ਹੈ।
ਆ ਗਈ ਬਈ। ਚਲੋ ਆ ਆਪਾਂ ਕਿੰਨੇ ਛੱਡ ਤੋਂ ਮੈਨੂੰ ਲੱਗਦਾ ਪੰਦਰਾਂ ਤਾਂ ਛੱਡਿਆ ਹਨਾ, ਪੰਦਰਾਂ ਪੰਛੀ।
ਆਹ ਲਓ। ਹਾਂ, ਇਹ ਇਹਨਾਂ ਦੇ ਵਿੱਚੋਂ ਇੱਕ ਚਿੜੀ ਉਹ ਫੜਨੀ ਪਊਗੀ ਆਪਾਂ ਨੂੰ, ਉਹ ਫੜਨੀ ਪਊਗੀ।
ਹਾਂ, ਇੱਕ ਉਹ ਦੇਸੀ ਚਿੜੀ ਲੈ ਕੇ ਆ। ਹਾਂ, ਉਹਦੇ ਖੰਭ ਤੇ ਵੱਜੀ ਹੋਈ ਹੈ, ਉਹਦੇ ਨਾ ਇੱਕ ਪੱਲਾ ਝਟਕਿਆ ਹੋਇਆ ਸੀ, ਉਹ ਪਿੰਜਰੇ 'ਚ ਤਾਂ ਉੱਡ ਲੈਂਦੀ ਹੈ ਪੰਦਰਾਂ ਵੀਹ ਫੁੱਟ, ਇੰਨਾ ਕੁ ਤਾਂ ਉੱਡਦੀ ਹੋਈ।
ਹਾਂ
ਤੇ ਆ ਪਹਿਲੀ ਵਾਰੀ ਦੇਖੀ ਆਪਾਂ ਕੱਢ ਕੇ।
ਹਾਂ
ਦੂਜੇ ਉਹ ਫਿਰਦੇ ਆ ਬਈ ਹਜੇ ਉੱਡੇ, ਇੱਕ ਉਹ ਫਿਰਦਾ, ਉਹ ਤੋਤਾ ਉਹ ਬੈਠਾ ਸਾਹਮਣੇ ਬੋਰਡ ਤੇ, ਆ ਉੱਡ ਜੂਗਾ।
ਹਾਂ ਹਾਂ, ਆ ਵੀ ਫੜਨਾ ਪਊਗਾ।
ਹੂੰ, ਇਹਨੂੰ ਲੈ ਕੇ ਇੱਕ ਵਾਰ ਦੇਖ ਲੈ, ਜੇ ਇਹ ਉਡਾਨ ਫੜਦਾ ਫਿਰ ਤਾਂ ਲੋਟ ਆ, ਨਹੀਂ ਫਿਰ ਇਹ ਦੋ ਚਾਰ ਦਿਨਾਂ ਬਾਅਦ, ਪੰਜ ਦਸ ਦਿਨਾਂ ਬਾਅਦ ਫੇਰ ਹੋ ਜੂ।
ਹੈਂ, ਹੂੰ ਹੂੰ, ਫੇਰ ਫੇਰ ਡਾਲਾਂਗੇ।
ਹਜੇ ਚਾਰ ਪੰਜ ਹੋਰ ਪਏ ਆਪਣੇ ਕੋਲੇ, ਤੇ ਦੂਜੀ ਵਾਰੀ ਨੂੰ ਜਦੋਂ ਨੂੰ ਆਉਂਗੇ ਉਦੋਂ ਨੂੰ ਪੰਦਰਾਂ ਵੀਹ ਹੋ ਜਾਣਗੇ।
ਹਾਂ ਹੂੰ, ਹਾਂ, ਉਦੋਂ ਨੂੰ ਪੰਦਰਾਂ ਵੀਹ ਜਣੇ। ਇੱਕ ਜਸਪਾਲ ਹੋਰ ਆ ਗੱਲ, ਜਿਹੜਾ ਮਤਲਬ ਜਾਨਵਰ ਲੋਕਾਂ ਦੇ ਘਰੇ ਰੱਖੇ ਹੁੰਦੇ ਆ ਤੋਤੇ, ਜਿਵੇਂ ਪਿੰਜਰੇ 'ਚ ਹੀ ਪਲ ਜਾਂਦੇ ਆ, ਉਹ ਉਹ ਵੀ ਕਾਬਲ ਹੋ ਜਾਂਦੇ ਆ ਉੱਡਣ ਦੇ?
ਹਾਂ ਹਾਂ, ਉਹ ਬਈ ਆਪਣੇ ਪਿੰਜਰੇ 'ਚ ਦਿਖਾਵਾਂਗੇ ਤੁਹਾਨੂੰ।
ਹਾਂ ਹਾਂ,
ਉਹ ਲੋਕੀ ਕੀ ਕਰਦੇ ਆ, ਤੋਤਾ ਬੋਲਣ ਵਾਲਾ ਐਸੇ ਕਰਕੇ ਪਿੰਜਰੇ 'ਚ ਹੈ ਕਿ ਉਹ ਬੋਲਦਾ, ਕਾਂ ਕਿਉਂ ਨਹੀਂ ਹੈਗਾ ਪਿੰਜਰੇ 'ਚ?
ਹੂੰ ਹੂੰ ਹੂੰ।
ਹੋਰ ਪੰਛੀ ਪਿੰਜਰੇ 'ਚ ਕੈਦ ਕਾਹਤੋਂ ਨਹੀਂ ਹੈਗਾ? ਵੀ ਉਹ ਐਂਟਰਟੇਨਮੈਂਟ ਨਹੀਂ ਕਰਦਾ
ਮਤਲਬ ਯਾਰ ਕੁੱਲ ਮਿਲਾ ਕੇ ਉਹੀ ਗੁਲਾਮ ਹੁੰਦਾ ਜਿਹੜਾ ਆਪਦੀ ਬੋਲੀ ਛੱਡ ਕੇ ਕਿਸੇ ਦੀ ਬੋਲੀ ਬੋਲਦਾ।
ਕਿਸੇ ਦੀ ਬੋਲੀ। ਹਾਂ, ਵੀ ਆਪਾਂ ਜੇ ਆਪ ਦਾ ਛੱਡ ਕੇ ਕਿਸੇ ਹੋਰ ਦੇ ਮਿੱਤ ਬਣਾਂਗੇ ਤਾਂ ਆਪਾਂ ਗੁਲਾਮ ਹੋਵਾਂਗੇ,
ਜੇ ਆਪ ਅਸੀਂ ਆਪਣੀ ਭਾਸ਼ਾ ਭੁੱਲ ਜਾਂਗੇ ਤਾਂ ਅਸੀਂ ਗੁਲਾਮ ਹੋ ਜਾਂਗੇ। ਮਤਲਬ ਛੋਟੀ ਤੋਤੇ ਤੋਂ ਇਹ ਗੱਲ ਸਿੱਖਣ ਨੂੰ ਮਿਲਦੀ ਆ।
ਗੁਲਾਮ ਹੋਵਾਂਗੇ ਬਈ, ਹੋਵਾਂਗੇ। ਹਾਂ ਬਿਲਕੁਲ।
ਹੈਂ,
ਇਹਨੂੰ ਜਾਲ ਨੂੰ ਖੋਲ ਬਚੀ, ਇਹਦੇ 'ਚ ਦਿਖਾਉਣੇ ਬਈ ਆਪਾਂ ਤੁਹਾਨੂੰ।
ਹਾਂ ਹਾਂ
ਹੁਣ ਇਹਦੇ 'ਚ ਜਿਹੜੇ ਆਪਣੇ ਕੋਲ ਤਿੰਨ ਚਾਰ ਤੋਤੇ ਹੈਗੇ ਆ, ਉਹਨਾਂ ਦੇ ਖੰਭ ਕੱਟੇ ਹੋਏ ਆ।
ਹਾਂ,
ਉਹ ਤਾਂ ਕੱਟੇ ਆ ਵੀ ਉਹ ਬੋਲਦੇ ਸੀਗੇ ਘਰਾਂ 'ਚ ਮਿੱਠੂ ਮਿੱਠੂ ਕਰਕੇ।
ਹੂੰ ਹੂੰ
ਆਹ ਵੱਡਾ ਤੋਤਾ ਐਸ ਕਰਕੇ ਇੱਥੇ ਹੈ, ਇਹ ਉੱਡ ਸਕਦਾ, ਪਰ ਇਹਨੂੰ ਉਡਾਉਂਦੇ ਆਏ ਨੇ ਵੀ ਜਿਹੜੇ ਨਵੇਂ ਬੱਚੇ ਆਉਂਦੇ ਆ ਨਾ, ਹੁਣ ਜਿਵੇਂ ਖੁੱਡਾਂ 'ਚੋਂ ਲੋਕ ਕੱਢ ਕੱਢ ਵੇਚਦੇ ਆ, ਤਾਂ ਇਹ ਉਹਨਾਂ ਤੋਤਿਆਂ ਨੂੰ ਖਾਣਾ ਪੀਣਾ ਸਿਖਾ ਦਿੰਦਾ ਵੀ ਕਿਵੇਂ ਖਾਣਾ ਇੱਥੇ, ਕਿਵੇਂ ਰਹਿਣਾ, ਕਿਵੇਂ ਬੋਲਣਾ।
ਹੂੰ ਹੂੰ ਹੂੰ। ਅੱਛਾ
ਇਹ ਸਾਡੀ ਬੋਲੀ ਨਹੀਂ ਬੋਲਦਾ, ਇਹ ਉਹਨਾਂ ਦੀ ਬੋਲੀ ਬੋਲੂ।
ਅੱਛਾ, ਇਹ ਮਾਸਟਰ ਆ, ਇਹ ਪ੍ਰੋਫੈਸਰ ਆ ਇੱਥੇ।
ਹਾਂ, ਇਹ ਪ੍ਰੋਫੈਸਰ ਹੈ, ਪੀ ਐਚ ਡੀ ਕੀਤੀ ਹੋਈ ਹੈ ਇਹਨੇ।
ਇਹ ਇਹ ਇਸ ਇਹ ਆ ਸੇ। ਅੱਛਾ, ਇਹ ਪ੍ਰੋਫੈਸਰ ਆ।
ਹੂੰ, ਐਂ ਤਾਂ ਬਈ ਆਪਾਂ ਅੰਦਰ ਵੀ ਜਾਵਾਂਗੇ, ਇਹ ਤੁਹਾਡੇ ਮੋਢੇ ਤੇ ਬਹਿ ਜੂਗਾ, ਹੱਥ ਤੇ ਬਹਿ ਜੂਗਾ, ਖਾਂਦਾ ਨਹੀਂ ਇਹ ਆਪਾਂ ਨੂੰ।
ਹੂੰ, ਅੱਛਾ,
ਪਰ ਇਹਦੇ ਜਿਹੜੇ ਅੱਜ ਆਜ਼ਾਦ ਹੋਏ ਆ, ਸਾਰੇ ਇਹਨੂੰ ਧੰਨਵਾਦ ਕਰਕੇ ਗਏ ਆ, ਐਂ ਹਿਸਾਬ ਹੈ।
ਹੂੰ ਹੂੰ ਹੂੰ
ਕਿਉਂਕਿ ਜਿਹੜੇ ਉਹ ਆਏ ਸੀਗੇ, ਉਹ ਸਾਰੇ ਸੌ ਸੌ ਰੁਪਈਏ ਚ, ਦੋ ਦੋ ਸੌ ਰੁਪਈਏ ਚ ਖੁੱਡਾਂ ਚੋਂ ਕੱਢ ਕੱਢ ਵੇਚੇ ਹੋਣਗੇ। ਉਹ ਪਿੰਜਰਿਆਂ 'ਚ ਕੈਦ ਸੀਗੇ, ਉੱਥੋਂ ਛਡਾ ਕੇ ਇੱਥੇ ਆਏ, ਇੱਥੋਂ ਫਿਰ ਉਹ ਬਹਾਲ ਹੋਏ।
ਹੂੰ
ਤਾਂ ਫਿਰ ਅੱਜ ਜੇ ਉਹ ਆਜ਼ਾਦ ਹੈਗੇ ਆ ਤਾਂ ਉਹਨਾਂ ਦੀ ਬਦੌਲਤ ਆਹ ਵੱਡਾ ਤੋਤਾ ਆਪਣਾ।
ਹੂੰ ਹੂੰ। ਜਿਹੜਾ ਇਹ ਇਹ ਪਿੰਜਰੇ 'ਚ ਰਹਿ ਕੇ ਉਹਨਾਂ ਨੂੰ ਬਗਾਵਤ ਸਿਖਾਉਂਦਾ।
ਹਾਂ, ਵੀ ਤੁਸੀਂ ਬਾਗੀ ਬਣੋ, ਤੁਸੀਂ ਬਾਹਰ ਰਹੋ।
ਹਾਂ, ਇਹ ਮਾਸਟਰ ਆ, ਆਹ ਫਿਰਦਾ।
ਹਾਂ, ਇਹ ਮਾਸਟਰ ਹੈ।
ਹੂੰ, ਇਹਨਾਂ ਨੂੰ ਸਿਖਾਉਂਦਾ। ਜਿਹੜੇ ਆਹ ਬਰਡ ਆ, ਇਹਨਾਂ ਨੂੰ ਨਹੀਂ ਬਾਈ ਆਪਾਂ ਛੱਡ ਸਕਦੇ।
ਕਰ ਦੇ, ਛੱਡ ਦੇ, ਛੱਡ ਦੇ।
ਹੂੰ
ਹੈਂ, ਇਹ ਬਈ ਇੱਥੋਂ ਦੀ ਨਸਲ ਨਹੀਂ ਹੈਗੀ, ਇਹ ਆਪਣੇ ਨਾ ਤਾਂ ਆਪਣੇ ਵਾਤਾਵਰਣ 'ਚ ਰਹਿਣ ਵਾਲੇ ਆ ਇਹ, ਨਾ ਇਹਨਾਂ ਦਾ ਖਾਣ ਪੀਣਾ ਇੱਥੋਂ ਦੇ ਹਿਸਾਬ ਨਾਲ ਹੁੰਦਾ।
ਹੂੰ
ਇੱਕ ਹੋਰ ਹੁੰਦਾ ਜਿਹੜੇ ਇਹ ਪੰਛੀ ਹੈ, ਇਹ ਬਈ ਡਰਦੇ ਨਹੀਂ ਕਿਸੇ ਤੋਂ।
ਹੂੰ ਅੱਛਾ।
ਤੋਤੇ, ਘੁੱਗੀਆਂ, ਇਹਨਾਂ ਨੂੰ ਪਤਾ ਹੈ ਵੀ ਬਾਜ ਹੈ, ਸ਼ਿਕਰ ਹੈ, ਕੋਈ ਹੋਰ ਹੈ, ਉਹ ਆਪਣੇ ਸ਼ਿਕਾਰੀ ਹੈ ਵੀ ਉਹ ਆਪਾਂ ਨੂੰ ਮਾਰ ਦੇਣਗੇ।
ਹੂੰ ਹੂੰ
ਤੇ ਇਹ ਇਹੋ ਜਿਹਾ ਪੰਛੀ, ਇਹਨਾਂ ਨੂੰ ਕੁਝ ਨਹੀਂ ਪਤਾ, ਇਹ ਐਂ ਨਹੀਂ ਪਤਾ ਬਾਜ ਕੋਲੇ ਜਾ ਕੇ ਆਪ ਹੀ ਬਹਿ ਜਾਣ।
ਹੂੰ ਹੂੰ
ਹੱਥ ਕਰ ਲਓ ਬਈ, ਹੱਥ ਤੇ ਵੀ ਆ ਜੂ ਇਹ ਤਾਂ।
ਆਜੋ,
ਬਟਨ ਤੋੜ ਦੂਗਾ ਇਹ।
ਇਹ ਤੋੜ ਦੂਗਾ?
ਨਾ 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 ਤੋੜ ਦੂ ਬਈ ਇਹ।
ਅੱਛਾ।
ਹਾਂ, ਹੱਥ ਕਰ ਲਓ ਬਸ, ਹਾਂ ਹੱਥ ਤੇ ਬਹਿ ਜੂਗਾ ਦੇਖੋ।
ਹੂੰ ਅੱਛਾ, ਇਹ ਵੜਦਾ ਨੀਗਾ?
ਹਾਂ, ਹੁਣ ਮੈਂ ਤੁਹਾਨੂੰ ਇੰਨਾ ਚੋਂ ਵੀ ਦਿਖਾ ਦਾਂ ਤੋਤੇ।
ਡਰ ਨਹੀਂ ਖਾਂਦਾ ਓਏ।
ਹੁਣ ਆਹ ਬਈ ਆਹ ਪਰਸੋਂ ਹੀ ਆਇਆ, ਆਹ ਦੇਖੋ ਇਹਦੇ ਖੰਭ ਕੱਟੇ ਹੋਏ ਆ।
ਹੂੰ ਹੂੰ
ਹੁਣ ਜਿੰਨਾ ਚਿਰ ਆਪਾਂ ਇਹਦੇ ਖੰਭ ਖਿੱਚੇ ਨਹੀਂ, ਓਨਾ ਚਿਰ ਨਵੇਂ ਨਹੀਂ ਆਉਣੇ।
ਹੂੰ ਅੱਛਾ, ਹੁਣ ਆਪਾਂ ਨੂੰ ਮਜਬੂਰੀ ਬਸ ਇਹਦੇ ਖੰਭ ਪਹਿਲਾਂ ਖਿੱਚਣੇ ਪੈਣਗੇ।
ਹਾਂ, ਖਿੱਚਣੇ ਪੈਣਗੇ ਬਈ ਇਹਦੇ ਖੰਭ, ਤਾਂ ਜੋ ਨਵੇਂ ਜਿਹੜੀਆਂ ਜੜਾਂ ਉਹਨਾਂ 'ਚ ਨਵੇਂ ਖੰਭ ਉੱਗਰ ਜਾਣ, ਫੇਰ ਇਹਨਾਂ ਨੂੰ ਬਈ ਆਜ਼ਾਦ ਕਰਾਂਗੇ।
ਹੂੰ ਹੂੰ
ਇੱਕ ਆਹ ਬੈਠਾ, ਇੱਕ ਇਹਦੇ ਵੀ ਕੱਟੇ ਹੋਏ ਆ ਖੰਭ। ਤੇ ਆਹ ਤਾਂ ਬਈ ਬੋਲਦੀ ਵੀ ਆ ਆਹ।
ਹੂੰ ਅੱਛਾ,
ਹੂੰ ਆਹ ਦੇਖੋ, ਹੈ ਨਹੀਂ ਬਈ, ਆਹ ਦੇਖੋ ਖੰਭ ਇਹਦੇ,
ਇੱਧਰ ਪ੍ਰੀਤ ਆਹ ਪਸੰਦ ਆ ਗਿਆ। ਆਹਾ, ਇੱਧਰ।
ਆਹ ਦੇਖ ਲਓ ਜੀ,
ਹੂੰ ਖੰਭ ਆਉਣੇ ਸਟਾਰਟ ਹੋ ਗਏ।
ਨਵੇਂ ਆ ਗਏ।
ਹੂੰ ਇਹ ਵੱਡੇ ਹੋ ਜਾਣਗੇ।
ਹਾਂ, ਆਹ ਖੰਭ ਹੈ ਜਿਹੜੇ, ਇਹ ਬਈ ਸਾਰੇ ਨਵੇਂ ਖੰਭ ਹੈ।
ਹੂੰ
ਇਹ ਵੀਹ ਦਿਨਾਂ 'ਚ ਪੂਰੀ ਉੱਡਣ ਵਾਲੀ ਹੋ ਜੂਗੀ।
ਹੂੰ ਓਏ ਆਹ ਦੇਖੀ, ਆਹ ਕੱਢਤਾ
ਉਹ ਤੋਂ ਬਾਅਦ ਬਸ ਇਹਨੂੰ ਆਜ਼ਾਦੀ ਦੇ ਦਾਂਗੇ ਜੀ। ਆਹ ਕੱਢਤਾ ਬਈ ਤੁਹਾਡਾ,
ਇੱਕ ਮਿੰਟ ਚ। ਇਹਨੂੰ ਤੂੰ ਰਹਿਣ ਦੇ, ਭਲਾ ਮਾਨਸ ਨੀਗਾ ਤੂੰ।
ਇਹ ਤਾਂ ਤੁਹਾਡਾ ਫੇਵਰੇਟ ਬ੍ਰੈਸਲੇਟ ਹੀ ਤੋੜਤਾ ਇਹਨੇ।
ਹਾਂ, ਦੇਖ ਲੈ ਇੱਕ ਮਿੰਟ ਚ, ਹਨਾ?
ਹੂੰ ਤੇ ਆਹ ਦੇਖੋ, ਆਪਾਂ ਨੂੰ ਕੁਛ ਨਹੀਂ ਆਂਦੇ ਬਈ। ਆਹ ਦੇਖੋ ਉਂਗਲ ਮੂੰਹ 'ਚ ਗਿਆ, ਆਹ ਦੇਖ ਲਓ, ਨਹੀਂ ਖਾਂਦੇ।
ਹੂੰ
ਆਹ ਦੇਖੋ,
ਦੇਖ ਲੈ ਇਹਨੂੰ ਸਮਝ ਆ ਕਿੰਨੀ।
ਨਹੀਂ ਖਾਂਦੇ।
ਹੂੰ ਇਹਨੂੰ ਪਾ ਲਓ। ਦੇਖ ਲੈ ਇੱਕ ਮਿੰਟ ਚ ਕੱਢਤਾ ਇਹਨੂੰ, ਕਿੰਨਾ ਹਿਸਾਬ ਆ ਓਏ, ਕਿੰਨਾ ਭੈੜਾ ਓਏ। ਆਹ ਤੇ ਦੰਦੀ ਵੜਦਾ।
ਆਹ ਦੇਖੋ ਉਂਗਲ, ਹਾਂ ਨਹੀਂ ਖਾਂਦੇ।
ਇਹਨੂੰ ਸਮਝ ਆ।
ਆਹ ਦੇਖੋ ਉਂਗਲ ਕਰਤੇ ਮੂੰਹ 'ਚ।
ਹੂੰ
ਨਹੀਂ, ਜਿਹੜੇ ਹਿਸਾਬ ਨਾਲ ਇਹਨੂੰ ਕੱਢਤਾ ਤਾਂ ਉਂਗਲ ਨੂੰ ਵੀ ਕੱਢ ਦੂਗਾ ਇਹ।
ਹੂੰ ਹੂੰ ਇਹ ਤਾਂ ਪਲਾਸ ਜਿੰਨੀ ਪਕੜ ਹੁੰਦੀ ਆ ਕਹਿੰਦੇ ਇਹਦੀ ਉਂਗਲ ਦੀ, ਇਹਦੀ ਇਹਦੀ ਆਹ ਕਹਿੰਦਾ ਆਹ ਦੇ, ਆਹ ਸੇ ਆਹ ਖਾਣਾ, ਆਹ ਸੇ।
ਆਹ ਦੇਖੋ ਨਹੀਂ ਖਾਂਦੇ ਬਈ। ਹੂੰ
ਹੁਣ ਪੁੱਤ ਦਾ ਕੀ ਰਹਿ ਗਿਆ ਖਾਣ ਵਾਲਾ, ਹੁਣ ਤਾਂ ਤੋੜਤਾ।
ਆ ਹੁਣ ਕੁਛ ਨਹੀਂ ਹੈਗਾ।
ਲੈ ਆ ਡੰਗਰ ਲੈ, ਹਜੇ ਵੀ ਰਹਿੰਦਾ ਕੁਛ। ਉਹ ਦੂਜਾ ਵੀ ਲੱਗ ਗਿਆ।
ਆਹ ਮੇਲ ਹੈ ਬਈ ਇਹਨਾਂ 'ਚ, ਆਹ ਫੀਮੇਲ ਆ।
ਹੁਣ ਜੇ ਮੈਂ ਆਹ ਏ ਇਹ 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 ਉੱਡਣ ਦੇ ਕਾਬਲ ਹੋ ਜੂ।
ਹਾਂ ਹਾਂ, ਇਹ ਬਈ ਵੀਹ ਦਿਨਾਂ 'ਚ ਡਾ ਕੇ ਇਹਨੂੰ ਫਿਰ ਦੁਬਾਰਾ ਤੁਹਾਨੂੰ ਵੀਡੀਓ ਹੀ ਭੇਜ ਦਾਂਗੇ ਇਹਦੀ ਬਕਾਇਦਾ ਆਪਾਂ, ਵੀ ਵੀਹ ਦਿਨਾਂ 'ਚ ਆਹ ਉੱਡ ਜੂਗੀ।
ਹੂੰ ਕਿਆ ਬਾਤ ਆ।
ਆਹ ਤਿੰਨ ਪੰਛੀ ਤੁਹਾਨੂੰ ਪਿੱਛੇ ਵੀ ਦਿਖਾਉਣਾ। ਆਹ ਮਗਰਲੇ ਪਾਸੇ ਜਿਹੜੇ ਤੋਤੇ ਆ, ਇਹਨਾਂ ਦੇ ਵੀ ਖੰਭ ਕੱਢਣੇ ਪੈਣਗੇ ਆਪਾਂ ਨੂੰ।
ਹੂੰ ਹੂੰ
ਉਹ ਦੇਖੋ, ਇਹ ਉਹੀ ਤੋਤੇ ਬਈ ਜਿਨ੍ਹਾਂ ਦੇ ਖੰਭ ਕੈਂਚੀਆਂ ਨਾਲ ਕੱਟ ਕੇ ਪਿੰਜਰਿਆਂ 'ਚ ਤਾੜੇ ਹੋਏ ਆ, ਵੀ ਜੇਕਰ ਪਿੰਜਰਾ ਖੁੱਲਾ ਵੀ ਰਹਿ ਜੇ, ਆਹ ਦੇਖੋ ਹੁਣ ਆਹ ਡਿੱਗ ਪਿਆ ਨਾ ਇੱਥੇ, ਵੀ ਇਹ ਉੱਡ ਨਾ ਸਕਣ।
ਹਾਂ ਹੂੰ
ਇਹ ਕੰਨਾ ਤੋਤਾ, ਆਹ ਅੰਨਾ ਬਈ, ਆਹ ਜਿਹੜਾ ਮਗਰ ਹੈ।
ਅੱਛਾ ਅੱਛਾ, ਇਹਨੂੰ ਦਿਖਦਾ ਨਹੀਂ।
ਹਾਂ, ਆਹ ਦੇਖ ਲਓ, ਮੈਂ ਹੱਥ ਕੋਲੇ ਕਰੂੰਗਾ,
ਹਾਂ, ਹਾਂ, ਇਹਨੂੰ ਕੋਈ ਪਤਾ ਨਹੀਂ ਲੱਗਦਾ ਵਿਚਾਰੇ ਨੂੰ, ਫੱਕਰ ਨੂੰ।
ਨਾ।
ਹਾਂ।
ਤੇ ਕਦੇ ਹੱਥ ਨਾਲ ਨਹੀਂ ਖਵਾਇਆ ਇਹਨੂੰ, ਕਦੇ ਹੱਥ ਨਾਲ ਪਾਣੀ ਨਹੀਂ ਪਿਆਇਆ।
ਹੂੰ। ਹਾਂ।
ਤੇ ਆਪਣੇ ਕੋਲੇ ਇਹਨੂੰ ਛੇ ਮਹੀਨੇ ਤੋਂ ਉੱਤੇ ਹੋ ਗਏ। ਇਹਨੂੰ ਐ ਪਤਾ ਵੀ ਇੱਥੇ ਦਾਣਾ ਹੋਊਗਾ ਤੇ ਹੈ ਅੰਨਾ, ਦੇਖ ਲਓ, ਨਹੀਂ ਤਾਂ ਕੋਲੇ ਹੱਥ ਕੀਤਾ ਤੇ ਬਈ ਚੁੰਝ ਮਾਰਿਆ, ਦੇਖ ਲਓ, ਨਾ ਸੱਜੇ ਨਾ ਖੱਬੇ ਨੂੰ ਕੁਝ ਨਹੀਂ ਪਤਾ।
ਹੂੰ। ਹਾਂ। ਹਾਂ।
ਆ ਦੇਖੋ, ਆ ਪਿੜੂਗਾ ਹੱਥ, ਆ ਦੇਖੋ, ਫੇਰ ਪਤਾ ਲੱਗਦਾ ਇਹਨੂੰ।
ਹਾਂ। ਅੱਛਾ, ਇਹ ਵੀ ਕਿ ਹਾਂ।
ਆ ਦੇਖੋ, ਹੁਣ ਆਸੇ ਪਾਸੇ ਚੁੰਝ ਮਾਰਦਾ ਨਾ, ਇਹਨੂੰ ਐ ਨਹੀਂ ਪਤਾ ਵੀ ਕਿਹੜੇ ਪਾਸੇ ਹੱਥ ਆ।
ਹਾਂ।
ਦੇਖੋ,
ਹਾਂ।
ਫੇਰ ਵੀ ਇਹ ਖਾਂਦਾ ਵੀ ਜਿਹਦੇ ਚੁੰਝ ਲਾਈ ਹੈ ਰੱਬ ਨੇ, ਉਹਨੂੰ ਖਾਣਾ ਵੀ ਸਿਖਾਇਆ।
ਹੂੰ। ਉਹਨੂੰ ਪਰਮਾਤਮਾ ਨੇ ਉਨੀ ਕੁ ਸਮਝ ਦਿੱਤੀ ਹੈ।
ਹਾਂ, ਹੁਣ ਇੱਥੋਂ ਦਾਣਾ ਖਾਣਾ ਉਹਨੇ। ਹੁਣ ਆਪਾਂ ਨੂੰ ਜੇ ਅੱਖਾਂ ਬੰਨ੍ਹ ਕੇ ਤੇ ਛੱਡ ਦੇ, ਆਪਾਂ ਨੂੰ ਨਹੀਂ ਪਤਾ ਲੱਗਣਾ ਵੀ ਕਿੱਥੇ ਪਾਣੀ ਦਾ ਕੁੰਡਾ ਪਿਆ, ਕਿੱਥੇ ਦਾਣਾ ਪਿਆ।
ਹੂੰ। ਆਪਾਂ ਨੂੰ।
ਆਹ ਦੇਖੋ, ਇੱਥੋਂ ਪਾਣੀ ਪੀਣਾ, ਇੱਥੋਂ ਦਾਣਾ ਖਾਣਾ।
ਹੂੰ। ਹੂੰ।
ਇਹ ਇੱਕ ਆਹ ਮੁਰਗੀ ਹੈ, ਉਹ ਅੰਨੀ ਹੈ ਇੱਧਰਲੀ, ਉਹਨੂੰ ਲੈ ਕੇ ਆਇਓ ਚੱਕ ਕੇ।
ਹੂੰ। ਅੱਛਾ। ਹੂੰ।
ਇਹਦੇ ਵੀ ਬਈ ਇਹਨੂੰ ਮੀਟ ਵਾਲੇ ਵੱਢਦੇ ਸੀਗੇ, ਫੋਨ ਆਇਆ ਮੁੰਡੇ ਦਾ, ਕਹਿੰਦਾ ਵੀ ਸਾਡੇ ਕੰਮ ਦੀ ਨਹੀਂ ਹੈਗੀ, ਤੁਸੀਂ ਲੈ ਜਾਣੀ ਹੈ ਲੈ ਜਾਓ, ਨਹੀਂ ਇਸ ਤਾਂ ਵੱਢਣੀ ਹੈ।
ਅੱਛਾ। ਹੂੰ। ਹੂੰ। ਅੱਛਾ।
ਤੇ ਇਹਨੂੰ ਮੁਰਗੀ ਨੂੰ ਆਪਣੇ ਕੋਲ ਬਈ ਤਿੰਨ ਮਹੀਨੇ ਹੋ ਗਏ ਆਈ ਨੂੰ।
ਅੱਛਾ।
ਇਹਦੀਆਂ ਅੱਖਾਂ ਵੀ ਹੁਣ ਆਪਾਂ ਕੈਮਰੇ ਦਿਖਾ ਦਾਂ, ਅੱਖਾਂ ਹੈ ਹੀ ਨਹੀਂ, ਦੋਨੇ ਪਾਸੇ ਅੰਨੀ ਹੈ।
ਹੂੰ ਹੂੰ।
ਇੱਕ ਬਿੱਲੀ ਹੈ, ਉਹ ਅੰਨੀ ਹੈ, ਉਹ ਬਾਹਰ ਹੈਗੀ ਹੈ, ਉਹ ਵੀ ਅੰਨੀ ਹੈ, ਉਹ ਵੀ ਪੱਕੀ ਇੱਥੇ ਹੀ ਰਹੂਗੀ, ਇੱਥੋਂ ਹੀ ਵਸਨੀਕ ਹੈ।
ਅੱਛਾ। ਹੂੰ। ਹੂੰ। ਟੋਟਲ ਕਿੰਨੇ ਜਾਨਵਰ ਆ ਆਪਣੇ ਕੋਲੇ,
ਦੋ ਸੌ ਤੋਂ ਪਾਰ ਆਈ।
ਛੋਟੇ ਵੱਡੇ?
ਹਾਂ, ਛੋਟੇ ਵੱਡੇ ਦੋ ਸੌ ਤੋਂ ਪਾਰ ਹੈ ਹੁਣ ਆਪਣੇ ਕੋਲ।
ਅੱਜ ਪੰਦਰਾਂ ਘਟ ਗਏ। ਆਹ ਬਟਨ ਬਟਨ ਦਾ ਬੈਰੀ ਆ, ਦੇਖ ਲੈ, ਬਟਨ ਉਸੇ ਬਟਨ ਨੂੰ ਹੀ ਹੱਥ ਪਾਉਂਦਾ।
ਹਾਂ, ਪੰਦਰਾਂ ਘੱਟ ਗਏ। ਹਾਂ, ਦੇਖੋ ਜੀ ਕਿੰਨੀ ਵਾਰ ਤੋੜ ਦੂ ਨਾ।
ਆਹ ਸੇ ਆ ਕੇ ਤੋੜਨਾ ਆਖੇ ਹਟਾ ਨਾ ਮੈਨੂੰ,
ਹਾਂ, ਇਧਰ ਆਇਆ,
ਹਟਾ ਨਾ, ਕਿ ਨਾਰਾਜ਼ ਹੁੰਦਾ ਸੀ। ਹੈਂ,
ਆ ਗਏ, ਇਹਨੂੰ ਅੰਦਰ ਲਿਆਓ।
ਆ ਜਾ।
ਆ ਨਹੀਂ, ਇਹ ਆ ਦੇਖੋ, ਆ ਦੇਖੋ, ਹੈ ਨਹੀਂ, ਹੂੰ ਹੂੰ ਹੈ ਨਹੀਂ ਬਾਈ, ਕੁਛ ਨਹੀਂ ਪਤਾ ਇਹਨੂੰ।
ਇਹਦੇ ਅੱਖਾਂ ਹੈ ਨਹੀਂ। ਹੂੰ।
ਜੇ ਇੱਥੇ ਛੱਡਤੀ ਆਪਾਂ, ਆ ਦੇਖ ਲਓ, ਉਹੀ ਉਹੀ ਪਤਾ ਲੱਗ ਜੂਗਾ।
ਹੂੰ।
ਆ ਦੇਖੋ, ਡਿੱਗਦੀ ਫਿਰਦੀ ਹੈ ਆ ਸੇ, ਕੁਛ ਨਹੀਂ ਪਤਾ ਇਹਨੂੰ,
ਹੂੰ। ਹੂੰ। ਅੱਛਾ। ਹੂੰ। ਇਹਦੇ ਅੱਖਾਂ ਹੈ ਨਹੀਂ, ਜਾਂ ਤਾਂ ਨਿਆਣੇ ਨੂਣੇ ਹੁੰਦੇ ਤੇ ਕਿਸੇ ਜਾਨਵਰ ਨੇ ਕੱਢਤੀਆਂ।
ਹੈ ਨਹੀਂ ਪਤਾ ਨਹੀਂ। ਨਹੀਂ ਬਾਈ, ਕੀ ਐਂ ਵੀ ਹੈ ਬਾਈ, ਲੜਾਉਂਦੇ ਵੀ ਕਰਦੇ ਆ ਕੋਈ ਕੁੱਕੜਾਂ ਨੂੰ, ਸੀਲ ਨੂੰ, ਕੀ ਪਤਾ ਦੂਜਿਆਂ ਨੇ ਕੱਢਤੀ ਹੋਵੇ।
ਹੂੰ।
ਤਾਂ ਅੰਨੀ ਹੈ।
ਹੂੰ।
ਦੇਖੋ ਵੀ ਇਹੋ ਜਿਹੇ ਪੰਛੀਆਂ ਦੀ ਆਪਣੇ ਜੇ ਵਾਹਿਗੁਰੂ ਨੇ ਬਾਈ ਸੇਵਾ ਲਾਈ ਹੈ, ਤਾਂ ਆਪਾਂ ਤਾਂ ਮੰਨਦਾ ਵੀ ਆਪਾਂ ਖੁਸ਼ ਨਸੀਬ ਹੈ ਜੇ ਆਪਣੇ ਹਿੱਸੇ ਇਹ ਸੇਵਾ ਆਈ ਹੈ ਤਾਂ।
ਹੂੰ। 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 ਬਹੁਤ ਵੱਡੀ ਸੇਵਾ ਜਸਪਾਲ, ਬਹੁਤ ਵੱਡੀ ਸੇਵਾ। ਮੈਂ ਤੁਹਾਨੂੰ ਇੱਕ ਵੀਡੀਓ ਹੋਰ ਪਾਉਣਾ, ਬਾਹਰ ਆ ਜਾ ਪ੍ਰੀਤ, ਇੱਕ ਵੀਡੀਓ ਹੋਰ ਪਾਉਣਾ।
ਹੂੰ
ਆਹ ਵੀਡੀਓ ਕਿਹੋ ਜਿਹੀ ਲੱਗੀ ਨਾ ਤੁਹਾਨੂੰ, ਕੀ ਸਿੱਖਿਆ ਮਿਲੀ ਦੱਸਿਓ ਜਰੂਰ। ਤੇ ਜੇ ਤੁਸੀਂ ਵੀ ਇਹ ਸੇਵਾ ਦੇ ਵਿੱਚ ਕੁਛ ਹਿੱਸਾ ਪਾਉਣਾ ਚਾਹੁੰਦੇ ਆ, ਮਤਲਬ ਐਪਰੀਸ਼ੀਏਸ਼ਨ ਕਰਨਾ ਚਾਹੁੰਦੇ ਆ, ਤਾਂ ਤੁਸੀਂ ਨੰਬਰ ਆ ਉਹ ਵੀ ਡਾਇਲ ਕਰ ਸਕਦੇ ਆ। ਨੰਬਰ ਦੋ ਤੇ ਇੱਕ ਇੰਸਟਾਗ੍ਰਾਮ ਤੇ ਪੇਜ ਵੀ ਹੈਗਾ ਹਨਾ ਬਾਈ? ਦੋ
ਹਾਂ, ਪੇਜ ਵੀ ਹੈ ਐਨੀਮਲ ਬਰਡ ਵੈਲਫੇਅਰ ਵਾਲਾ ਜੀ, ਫੇਸਬੁੱਕ, YouTube ਤਿੰਨੇ ਬਈ ਆਹੀ ਨਾਂ ਤੋਂ ਹੀ ਹੈ,
ਹਾਂ, ਫੇਸਬੁੱਕ ਤੇ ਵੀ ਆ। ਹਾਂ, animal bird
animal bird welfare.
an animal bird welfare the page ਵੀ ਆ ਬਾਈ ਹੁਣਾਂ ਦਾ, ਉਹਨੂੰ ਵੀ ਤੁਸੀਂ ਫਾਲੋ ਕਰ ਲਓ, ਤੁਹਾਨੂੰ ਪਤਾ ਲੱਗੂਗਾ ਯਾਰ ਬੰਦਾ ਕਿਸ ਲੈਵਲ ਦਾ ਕੰਮ ਕਰਦਾ। ਮੈਂ ਲੋਪੋ ਤੋਂ ਸਿਰਸੇ ਤੱਕ ਮਹੀਨੇ ਦੇ ਵਿੱਚ ਇੱਕ ਅੱਧੀ ਵਾਰ ਖਿੱਚਿਆ ਚੱਲਿਆ ਉਹਨਾਂ, ਤਾਂ ਉਹ ਇਹਨਾਂ ਦੀ ਸੇਵਾ ਦੀ ਬਦੌਲਤ ਆ, ਬਹੁਤ ਵੱਡੀ ਸੇਵਾ ਕਰਦੇ ਵੀਰ ਹੋਣੀ।
ਹੂੰ।
ਆਹ ਵੀਡੀਓ ਨੂੰ ਸ਼ੇਅਰ ਕਰੋ, ਇੱਕ ਵੀਡੀਓ ਤੁਹਾਨੂੰ ਹੋਰ ਪਾਉਂਦੇ ਆ, ਉਹ ਬਹੁਤ ਘੈਂਟ ਆ ਦੂਈ।